ਕਾਫੀ ਮੰਗਣਾ ਹੈ ਅਗਰ ਕਿਸੇ ਕੈਮਰਾ ਸਾਥੀ ਨੇ ਕਿਸੇ ਨੂੰ ਪਿਆਰ ਨਾਲ ਕੁਝ ਕਹਤਾ ਜਾਂ ਨਹੀਂ ਕਹਤਾ ਇਰ ਵਿੱਚ ਇੱਕ ਦੂਜੇ ਦਾ ਫਾਲਟ ਨਹੀਂ ਹੈ ਅਸੀਂ ਸਾਰੇ ਭਾਈਚਾਰਕ ਸਾਡੀ ਸਾਰਿਆਂ ਦੀ ਸਾਂਝ ਹੈ ਔਰ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਹੈ तमाम ਜਿਹੜਾ ਮੀਡੀਆ ਇੱਥੇ ਮੌਜੂਦ ਹੈ ਔਰ ਪਹਿਲੀ ਵਾਰ ਇਹ ਮੈਂ ਵੀ ਗੱਲ ਕਹਿਣਾ ਚਾਹੁੰਦਾ ਸੰਜੇ ਜੀ ਅਨਸਰ ਮੀਡੀਆ ਨੂੰ ਇਹ ਵੀ ਕਿਹਾ ਜਾਂਦਾ ਕਿ ਮੀਡੀਆ ਬਹੁਤ ਬਲੈਕਮੇਲ ਕਰਦਾ ਹੈ ਇਧਰ ਉਧਰ ਦੀ ਗੱਲ ਕਰਦਾ ਹੈ ਲੇਕਿਨ ਆਈ ਹੈਵ ਸੀਨ ਮੋਸਟ ਆਫ ਦਾ ਮੀਡੀਆ ਜਿਹੜਾ ਲੁਧਿਆਣੇ ਦਾ ਮੀਡੀਆ ਛੋਟੇ ਛੋਟੇ ਚਾਹੇ ਚੈਨਲਸ ਹੈਗੇ ਆ ਉਹਨਾਂ ਨੇ ਵਿਚਾਰਿਆ ਨਹੀਂ ਸਾਨੂੰ ਕੋਈ ਬਾਇਸਨੈਸ ਨਹੀਂ ਦਿਖਾਈ ਸਾਨੂੰ ਇਹਨਾਂ ਇਲੈਕਸ਼ਨਾਂ 'ਚ ਉਹਨਾਂ ਨੇ ਤੰਗ ਪਰੇਸ਼ਾਨੀ ਨਹੀਂ ਕੀਤਾ 99% ਜਿਹੜੇ ਮੀਡੀਆ ਚੈਨਲ ਸੀਗੇ ਲੁਧਿਆਣੇ ਦੇ ਪਰਟੀਕੂਲਰਲੀ ਲੁਧਿਆਣੇ ਦੇ ਛੋਟੇ ਤੇ ਵੱਡੇ ਜਿਨ੍ਹਾਂ ਨੂੰ ਮੈਂ ਬਾਈਟ ਵੀ ਚੰਗੇ ਤਰੀਕੇ ਨਾਲ ਨਹੀਂ ਦੇ ਸਕਿਆ ਉਹਨਾਂ ਨੇ ਮੇਰਾ ਸਾਥ ਦਿੱਤਾ ਥੈਂਕ ਯੂ ਫਸਟ ਆਫ ਆਲ ਸਾਰੇ ਆ ਮੀਡੀਆ ਨੂੰ ਇੱਕ ਦਿਨ ਨੂੰ ਛੱਡ ਕੇ ਦੁਆ ਨੂੰ ਛੱਡ ਕੇ ਦੋਹਾਂ ਆਚਾਰਾਂ ਨੇ ਇੱਕ ਦੋਆ ਨੇ ਖਰਾਬ ਵੀ ਕੀਤਾ ਕਾਫੀ ਖਰਾਬ ਕੀਤਾ ਸੋ ਪਰ ਥੈਂਕ ਯੂ ਪਹਿਲਾਂ ਸਭ ਤੋਂ ਬਾਅਦ ਮੀਡੀਆ ਨੂੰ ਔਰ ਅਗਰ ਕਿਸੇ ਨੂੰ ਮੇਰੇ ਕਰਕੇ ਕੋਈ ਪਰੇਸ਼ਾਨੀ ਇਲੈਕਸ਼ਨਾਂ ਦੇ ਦਰਮਿਆਨ ਹੋਣ ਜਾਂ ਕਿਸੇ ਨੂੰ ਕੋਈ ਧੱਕਾ ਧੁੱਕਾ ਵੱਜ ਗਿਆ ਹੋਵੇ ਇਸ ਗੱਲ ਦੀ ਵੀ ਹੱਥ ਜੋੜ ਕੇ ਮੈਂ ਮਾਫੀ ਦੂਸਰੀ ਗੱਲ ਮੈਂ ਅੱਜ ਧੰਨਵਾਦ ਕਰਨਾ ਆਇਆ ਮੇਰਾ ਫਰਜ਼ਮੰਦਾ ਸੀਗਾ ਜ਼ਿਲ੍ਹਾ ਪ੍ਰਧਾਨ ਸਾਡੇ ਸੰਜੀਤ ਤਲਵਾਰ ਸਾਹਿਬ ਜਿਨ੍ਹਾਂ ਨੇ ਈਸਟ ਇਲਾਕੇ ਨੂੰ ਇਸ ਤਰ੍ਹਾਂ ਪਕੜ ਕੇ ਰੱਖਿਆ ਪੂਰੇ ਜ਼ਿਲ੍ਹੇ 'ਚ ਇਹਨਾਂ ਨੇ ਮੇਰੀ ਮਦਦ ਕੀਤੀ ਜਿੱਥੇ-ਜਿੱਥੇ ਕਦੇ ਪਰੇਸ਼ਾਨੀ ਦਿੱਕਤ ਆਉਂਦੀ ਸੀ ਕ ਫਿਰ ਮੈਂ ਸੰਜੇ ਤਲਵਾਰ ਨੂੰ ਉੱਥੇ ਵਰਤਦਾ ਸੀ ਮੇਰੇ ਭਰਾ ਨੂੰ ਹਣ ਮੇਰਾ ਭਰਾ ਵੀ ਚੜ੍ਹਦੀ ਕਲਾ ਨਾਲ ਮੈਨੂੰ ਕਹਿੰਦਾ ਸੀ ਪਰਵਾਹ ਨਾ ਕਰੋ ਮੈਂ ਬੈਠਾਂ ਕਰ ਦਿੰਦਾ ਆਹ ਹੋ ਗਿਆ ਕੋਈ ਨਾ ਨਹੀਂ ਔਰ ਕਿਸੇ ਦੇ ਘਰੇ ਜਾਣ ਤੋਂ ਮੈਨੂੰ ਇਹ ਨਹੀਂ ਕਿਹਾ ਕਿ ਫਲਾਣੇ ਦੇ ਘਰੇ ਨਹੀਂ ਜਾਣਾ ਫਲਾਣੇ ਦੇ ਘਰੇ ਨਹੀਂ ਜਾਣਾ ਖੁੱਲਾ ਬਲਕੇ ਈਸਟ ਉਹਨਾਂ ਨੇ ਇਹ ਕਹਤਾ ਵੀ ਇਹ ਗਿੱਦੜ ਵਾਈ ਆ ਤੂੰ ਆਪਦੀ ਮਰਜ਼ੀ ਕਰ ਇਥੇ ਜੋ ਕਰਦੇ ਸੋ ਦੈਟਸ ਦਾ ਗ੍ਰੇਟਨੈਸ ਜਿਹੜੀ ਮੇਰੇ ਭਰਾ ਚ ਹੈਗੀ ਆ ਔਰ ਮੇਰਾ ਖਿਆਲ ਅਸੀਂ ਥੋੜੀਆਂ ਜੀਆਂ ਵੋਟਾਂ ਇਥੋਂ ਘਟੇ ਬਹੁਤੀਆਂ ਜਿਆਦੇ ਵੋਟਾਂ ਨਹੀਂ ਘਟੇ ਔਰ ਅੱਜ ਮੈਂ तमाम ਕਾਉਂਸਲਰ ਸੇ ਬਣਾ ਦਾ ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਈਸਟ ਦੇ ਕਿਉਂਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ ਸੋ ਟਾਈਮ ਸੀਗਾ ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨਾ ਸਿ ਆਏ ਬਹੁਤ سارے ਇਸ ਦਿਦੇ ਜਿਹੜੇ ਕਾਉਂਸਲਰ ਨੌਨ ਕਾਉਂਸਲਰ ਲੜਨ ਵਾਲੇ ਜਾਂ ਆਮ ਕਾਂਗਰਸ ਦੇ ਵਰਕਰ ਬੂਥਾਂ ਦੇ ਸਾਡੇ ਮੰਡਲਾਂ ਦੇ ਪ੍ਰਧਾਨ ਕਮੇਟੀਆਂ ਦੇ ਮੈਂਬਰ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਉਹਦਾ ਨਤੀਜਾ ਇਹ ਹੋਇਆ ਕਿ ਈਸਟ 'ਚ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ ਸੋ ਅੱਜ ਮੈਂ ਮੇਰਾ ਖਿਆਲ ਲੋਹੜੀ ਦਾ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਹੁਣ ਸਾਰੇ ਮੇਰੇ ਫਰਜ਼ ਬਣਦੇ ਆ ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਵਾਰਡ ਜਿਹੜੇ ਈਸਟ ਦੇ ਹੈਗੇ ਐ ਪਹਿਲਾਂ ਲੁਧਿਆਣੇ 'ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ ਫਿਰ 19 ਦੇ 19 ਵਾਰਡਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਬਾਏ ਦਾ ਟਾਈਮ ਅਸੀਂ ਆਪਦਾ ਦਫਤਰ ਕਾਰ्यालय ਆ ਘਰ ਚੰਗੇ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਐ ਸੋ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਐ ਔਰ ਬਹੁਤ ਵੱਡਾ ਸਨੇਹਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਦਿੱਤਾ ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਟਰਨਕੋਟ ਸੀਗੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਚਲੇ ਗਏ ਨੇ ਸੋ ਪਰ ਫਿਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਹੁਤ ਝੂਠੀਆਂ افਵਾਵਾਂ ਦਾ ਬਾਜ਼ਾਰ ਗਰਮ ਰਿਹਾ ਬਹੁਤ ਗੰਦੀ ਰਾਜਨੀਤੀ ਕੁਝ ਲੋਕਾਂ ਦੁਆਰਾ ਕੀਤੀ ਗਈ ਰਾਜਾ ਸਰੈਂਡਰ ਕਰ ਗਿਆ ਰਾਜ ਨੇ ਈਸਟ ਦੇ ਵਿੱਚ ਕਿਸੇ ਨੂੰ ਹੋਰ ਇਨਚਾਰਜ ਲਾਤਾ ਹੈ ਸੋ ਇਸ ਤਰ੍ਹਾਂ ਦੀ ਛੋਟੇ ਲੈਵਲ ਦੀ ਰਾਜਨੀਤੀ ਬਹੁਤ ਸਾਰੇ ਸਾਥੀਆਂ ਨੇ ਕੀਤੀ ਪਰ ਕਿਸੇ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ ਅੱਜ ਬਹੁਤ ਚੰਗੇ ਮਾਰਜਨ ਦੇ ਨਾਲ ਅਸੀਂ ਲੁਧਿਆਣਾ ਪਾਰਲੀਮੈਂਟ ਜਿੱਤੇ ਆਂ ਲੋਕਾਂ ਨੇ ਇਹ ਦੱਸਦਾ ਕਿ ਰਾਜਾ ਵੜਿੰਗ ਬਾਹਰ ਲਾਣੀਏ ਰਾਜਾ ਵੜਿੰਗ ਕਿੱਦੋਂ ਤੇ ਆਨੇ ਦਾ ਹੈ ਔਰ ਮੈਂ ਇਹਨੂੰ ਲੋਕ ਕਹਿੰਦੇ ਸੀ ਰਾਜਾ ਇੱਕ ਤਰੀਕ ਤੋਂ ਬਾਅਦ ਦਿਖਣਾ ਨਹੀਂ ਹੈ ਮੈਨੂੰ ਲੱਗਦਾ ਮੇਰੇ ਵਿਰੋਧੀ ਨਹੀਂ ਦਿਖਨੇ ਇਸ ਤੋਂ ਬਾਅਦ ਬਾਬਾ ਸੁੱਖ ਰੱਖੇ ਅਸੀਂ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਰਵਾਂਗੇ ਹਰ ਔਰਡ ਦੇ ਵਿੱਚ 90 ਔਰਡ ਹੈ 90 ਸਾਡੇ 92 ਟੋਟਲ 92 92 ਦੇ 92 ਔਰਡਾਂ 'ਚ ਰਾਜਾ ਜਾ ਕੇ ਤਨਬਾਤ ਕਰੇਗਾ ਮੈਂ ਤੇ ਮੇਰੀ ਵਾਈਫ ਔਰ ਅਸੀਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੁਣਾਂ ਹੈ ਜਿਵੇਂ ਪਾਰਲੀਮੈਂਟ ਦੀ ਛੋਣ ਲੜੀ ਹੈ ਇਸੇ ਤਰ੍ਹਾਂ ਕਾਰਪੋਰੇਸ਼ਨ ਦੀਆਂ ਛੋਣਾ ਕਰਾਂਗੇ। ਔਰ ਸਾਰੀਆਂ ਦੁਬਾਰਾ ਫੇਰ ਕਾਰਪੋਰੇਸ਼ਨ ਤੇ ਅਸੀਂ ਕਬਜ਼ਾ ਕਰਾਂਗੇ ਜਿੱਤਾਂਗੇ। ਔਰ ਮੇਰੀ ਬੇਨਤੀ ਹੈ ਮੇਰੇ ਵਿਰੋਧੀਆਂ ਨੂੰ ਪਿਆਰ ਨਾਲ ਤਾਂ ਲੋਕਾਂ ਨੂੰ ਵੱਡ ਲੋ ਇਹ ਪੰਜਾਬ ਦੇ ਲੋਕ ਹੈ। ਜਿਹੜਾ ਡਰੋਨ ਤੇ ਧਮਕਾਉਣ ਦੀ ਰਾਜਨੀਤੀ ਹੈ ਕੁਝ ਐਮਐਲਏ ਸਹਿबान ਕਰ ਰਹੇ ਨੇ ਔਰ ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਇਦਾਂ ਨਹੀਂ ਜਿੱਤਿਆ ਜਾ ਸਕਦਾ। ਪੰਜਾਬ ਨੂੰ ਗੱਲ ਆਕੇ ਜਿੱਤਿਆ ਜਾ ਸਕਦਾ ਡਰਾ ਕੇ ਨਹੀਂ ਜਿੱਤਿਆ ਜਾ ਸਕਦਾ ਪੁਲਿਸ ਦੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ ਉਹਦਾ ਸਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਿੱਤਾ 13 ਸੀਟਾਂ ਤੁਸੀਂ ਕਹਿੰਦੇ ਸਤਾ ਸਰਕਾਰ ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੀ ਹੈ ਨਾ ਅਸੀਂ ਸੈਂਟਰ ਚ ਹੈ ਨਾ ਅਸੀਂ ਪੰਜਾਬ ਚ ਸੋ ਤਾਕਤ ਦਾ ਚੋਰ ਨਾ ਅਜਮਾਓ ਨਾ ਦਿਖਾਓ ਪਿਆਰ ਨਾਲ ਲੋਕਾਂ ਨੂੰ ਗਲਵੱਕੜੀ ਪਾਉਂਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਲ ਕਰ ਸਕਦੇ ਨਹੀਂ ਨਹੀਂ ਕੁਝ ਹਾਸਲ ਹੋਏਗਾ ਦਿਲ ਦੀਆਂ ਗਹਿਰਾਈਆਂ ਚੋਂ ਸੰਜੇ ਦਾ ਮੇਰੇ ਭਰਾ ਦਾ ਬਹੁਤ ਧੰਨਵਾਦ। ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ ਸਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਹੈ। ਔਰ ਆਸ ਕਰਦੇ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ ਸੇਵਾ ਕਰਦੇ ਰਵਾਂਗੇ। ਔਰ ਦੁਬਾਰਾ ਫੇਰ ਲੋਹਿਆਣੇ ਦੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਲੋਹਿਆਣੇ ਤੋਂ ਜਿੱਤਿਓ ਵਿੱਚ ਬਹੁਤ ਇਸ ਐਟ ਆਫ ਫਰਸਟ ਟੋਪਮੋਸਟ ਪ੍ਰਾਇਓਰਟੀ not there are not only ek ni hai koi top most priority there are uh, so many things jaddiyan meriyan top most priority te hai gya but let me settle down there is already i have uh, given my uh, uh, drive it naam te vision document so even that document is very much open huje vi khulla hai ga bahut sare logan de horich sujhav aaye ne hun assi slowly slowly after this uh, ऑफिस आपा चालॉन ਤੋਂ ਬਾਅਦ ਫਿਰ ਅਸੀਂ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੰਪੋਰਟੈਂਟ ਇਸ਼ੂਸ ਸੇ ਉੱਤੇ ਹੋਰ ਵੀ ਜਿਹੜੀਆਂ ਰਹਿ ਗਈਆਂ ਗੱਲ ਕਰਾਂਗੇ ਬਟ 100% ਪ੍ਰਾਇੋਰਟੀ ਬੇਸਿਸ ਦੇ ਜਿਹੜੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਐਂਡ ਵੀਲ ਸਟਾਰਟ ਵਿਥਿਨ ਅ ਮੰਥ ਔਰ ਸੋ ਪਹਿਲੇ ਮਹੀਨੇ ਹੀ ਅਸੀਂ ਕਰਾਂਗੇ ਸਰ ਪ੍ਰੈਸ਼ਰ ਬਲੂਸ਼ਾਨੀ ਬਰਸੀ ਤੇ ਅਮਰਸਰ ਚ ਘਾਰੇ ਲੱਗਨੇ ਨੇ ਖਾਸ ਕਰ ਸਮਰਤ ਕਰ ਪੰਚਾਇਤ ਨੂੰ ਜੱਟ ਨੂੰ ਪਤਾ ਕੀ ਹੋਇਆ ਹੈ ਕਿ ਜਿੱਤੇ ਨੇ ਦੋ ਕੰਮ ਸਮਝਦੇ ਨੇ ਕਿ ਅੰਦਰ ਕੀ ਹੋਇਆ ਦੇਖੋ ਅਸੀਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲੂ ਪਾਰੇ ਕਰਕੇ ਆਖਿਆ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਾ ਮਨਾਇਆ ਜਾਵੇ ਬਤੌਰ ਸਿੱਖ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵਾਰੀ ਸੰਜੂਸ ਤਲਬ ਕਰ ਲੈਂਦੀ ਹੈ ਬਿਨਾਂ ਵਜਾ ਤੋਂ ਬਲ ਬਤੌਰ ਸਿੱਖ ਹਰ ਇੱਕ ਸਿੱਖ ਦਾ ਫਰਜ਼ ਬੰਦਾ ਕਿ ਕੋਈ ਨਾ ਕੋਈ ਜਿਹੜਾ ਸਨੇਹਾ ਹੁੰਦਾ ਔਰੇ ਤੇ ਅਸੀਂ ਆਪ ਦਾ ਫਰਜ਼ ਨਿਭਾਈਏ ਅਸੀਂ ਕਿਹਾ ਸੀਗਾ ਕਿ ਅਸੀਂ 6 ਤਰੀਕ ਤੋਂ ਬਾਅਦ ਆਪਦਾ ਜਿਹੜਾ ਰੋਡ ਸ਼ੋਅ ਪਲਾਨ ਕਰਾਂਗੇ ਜਾਂ ਜਸ਼ਨ ਮਨਾਵਾਂਗੇ ਲੇਕਿਨ ਮੈਨੂੰ ਲੱਗਦਾ ਕਿ ਖਾਲਿਸਤਾਨ ਦਾ ਦਾਰਾ ਹਿੰਦੁਸਤਾਨ ਦੇ ਵਿੱਚ ਜਾਇਜ਼ ਗੱਲ ਨਹੀਂ ਹੈ ਵੀ ਸਟੈਂਡ ਬਾਈ ਇੰਡੀਆ ਵੀ ਸਟੈਂਡ ਬਾਈ ਹਿੰਦੁਸਤਾਨ ਔਰ ਜਿੱਥੇ ਹਿੰਦੁਸਤਾਨ ਦੀ ਗੱਲ ਹੋਏਗੀ ਜੇ ਕੋਈ ਹਿੰਦੁਸਤਾਨ ਨੂੰ ਢਾਲਣ ਦੀ ਗੱਲ ਹੋਏਗੀ ਤਾਂ ਰਾਜਾ ਵੜਿੰਗਾ ਦੀ ਚਾਂਦੀ ਬਾਜੀ ਵੀ ਲਾ ਦੇਗਾ ਲੇਕਿਨ ਹਿੰਦੁਸਤਾਨ ਜਿੰਦਾਬਾਦ ਨਾਰਾ ਹਮੇਸ਼ਾ ਸਰ ਤੁਸੀਂ ਕਹਿੰਿਆ ਮੈਂ ਮੋਹੱਬਤ ਦੀ ਦੁਕਾਨ ਖੋਲਣ ਆਇਆ ਅਖੀਰਲੇ ਦਿਨ ਅਸ਼ੋਪ੍ਰਾਸ਼ੇ ਪੱਪੀ ਦੇ ਬੇਟੇ ਨੇ ਜੋ ਪ੍ਰੋਪਾਗੈਂਡਾ ਕੀਤਾ ਹੁਣ ਤੁਹਾਡੇ ਵੱਲੋਂ ਵੈਂਡੇਟਾ ਪੋਲਿਟਿਕਸ ਜਾਂ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾਏਗੀ ਬਚਕਾਨਾ ਹਰਕਤਾਂ ਕੋਈ ਗੱਲ ਨਹੀਂ ਹੁਣ ਇਹ ਛੱਡ ਦਿਓ ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਸਮਰਥਨ ਰਾਜਾ ਵੜੇ ਦੇ ਵਿੱਚ ਸਰ ਲੋਕਿਆਨਾ ਨਾਰਥ ਸੈਂਟਰ ਐਂਡ ਵੈਸਟ ਜਿਹਦੇ ਵਿੱਚ ਤੁਹਾਨੂੰ 22000 17000 ਐਂਡ 14000 ਰਿਸਪੈਕਟਿਵਲੀ ਜਿਹੜਾ ਤੁਸੀਂ ਪਿੱਛੇ ਰਹੇ ਹੋ ਲੀਡ ਤੋਂ ਹੁਣ ਅਗੇ ਲੋਕਲ ਬਾਡੀਜ਼ ਦੇ ਵਿੱਚ ਤੁਸੀਂ ਇਸ ਨੂੰ ਕਵਰ ਆਈ ਥਿੰਕ ਆਈ ਥਿੰਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੋਕਾਂ ਨੂੰ RAM ਮੰਦਰ ਜੀ ਦੇ ਨਾਮ ਤੇ ਕਹਿੰਦੇ 3 ਲੱਖ ਪੈਕੇਟ ਪ੍ਰਸ਼ਾਦ ਦਾ ਵੰਡਿਆ ਦੇ ਸੱਡ ਇਹ ਅਯੋਧਿਆ ਤੋਂ ਆਇਆ RAM ਮੰਦਰ ਜੀ ਦੇ ਲਾਸਟ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਝੰਡੇ ਲਾਏ ਗਏ ਹਾਲਾਂਕਿ ਉਹ ਬੇਅਦਬੀ ਸੀਗੀ RAM ਜੀ RAM ਭਗਵਾਨ ਜੀ ਦੇ ਉਹ ਝੰਡੇ ਉਸ ਤੋਂ ਬਾਅਦ ਅਸੀਂ ਦੇਖੇ ਕੂੜੇ ਦੇ ਕੰਕਰ ਦੇ ਢੇਰਾਂ 'ਚ ਇੱਧਰ ਉੱਧਰ ਚੱਕੇ ਵੀ ਸਾਡੇ ਲੋਕਾਂ ਨੇ ਮਾਫੀ ਵੀ ਮੰਗੀ ਭਗਵਾਨ RAM ਜੀ ਤੋਂ कि ਇਸ ਤਰ੍ਹਾਂ ਆਪ ਦੀ ਆਪ ਦੀ ਵੋਟਾਂ ਲੈਣ ਦੇ ਖਾਤਰ ਤੁਸੀਂ ਜਗਾ ਜਗਾ ਤੇ ਕਿਸੇ ਚੌਕ ਚ ਕਿਸੇ ਫੁੱਲਾਂ ਦੇ ਗੁਲਦਸੇ ਚ ਰਾਮ ਜੀ ਦਾ ਫੋਟੋ ਵਾਲਾ ਉਹਨਾਂ ਦੇ ਤੁਸੀਂ ਰਾਮ ਭਗਵਾਨ ਜੀ ਦਾ ਝੰਡਾ ਲਾ ਦਿੱਤਾ ਗਿਆ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੇਕਿਨ ਉਹ ਰਾ ਸਨੇਹਾ ਅਯੋਧਿਆ ਦੇ ਲੋਕਾਂ ਨੇ ਨਹੀਂ ਦਿੱਤਾ ਕਿਉਂਕਿ ਉੱਥੇ ਉਹ ਪਹਿਲਾ ਆਈਸੀ ਵੇਵ ਇੱਥੇ ਬਾਅਦ ਚਾਈ ਥੋੜਾ ਜਿਹਾ ਹਜੇ ਪੰਜਾਬ ਦੇ ਲੋਕਾਂ ਨੂੰ ਮੇਰਾ ਕਲ ਸਮੇਸਰ 19 ਉਹਰੇ ਬਾਰੇ ਪਤਾ ਨਹੀਂ ਲੱਗ ਸਕਿਆ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਜਿੱਤ ਗਈ ਹੈ ਬੀਜੇਪੀ ਚੋਣ ਅਯੋਧਿਆ ਚ ਹਾਰ ਗਈ ਹੈ ਇੱਕ ਸਨੇਹ RAM ji ਨੇ ਸਨੇਹਾ ਦਿੱਤਾ RAM ਭਗਵਾਨ ਨੇ ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ ਮੈਂ ਕਿਸੇ ਪਾਰਟੀ ਦਾ ਨਹੀਂ ਹਾਂ ਸੋ ਇਸ ਕਰਕੇ ਇਹ ਤਿੰਨ ਕੌਨਸਟਿਊਐਂਸੀ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਮੰਦਿਰਾਂ ਦੇ ਵਿੱਚੋਂ ਪ੍ਰਸ਼ਾਦ ਔਰ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਬਟ ਆਈ ਡੋਨਟ ਥਿੰਕ ਸੋ ਕਿ ਉਹ ਪੋਲਰਾਈਜੇਸ਼ਨ ਉਹ ਇੱਕ ਦਿਨ ਹੋ ਗਈ ਹੈ ਨੈਕਸਟ ਡੇ देयर 올 ਆਫ 뎀 देयर ਸੇਂਕੀ ਇੱਕ ਸਤੂ ਗਲਤ ਹੋਇਆ ਐਂਡ ਐਂਡ ਅਸੀਂ ਇਹਨਾਂ ਸੀਟਾਂ ਦੇ ਉੱਤੇ ਤੁਸੀਂ ਦੇਖੋਗੇ ਕੌਂਸਲਰ ਦੇ ਜਦੋਂ ਚੋਣਾਂ ਹੋਣਗੇ ਉੱਥੇ ਜਿੱਤ ਪ੍ਰਾਪਤ ਕਰਾਂ ਸਰ ਇੱਕ ਐਂਡ ਕਹਿੰਦੇ ਆਰਾਮ ਜਾਂ ਕੋਈ ਪ੍ਰੋਬਲਮ ਨਹੀਂ ਹੋ ਰਹੀ ਮਰਾਪ ਨਹੀਂ ਬ੍ਰਾਮ ਜੀ ਨੇ ਦੱਸਦਾ ਕਿ ਮੇਰੇ ਕੋਲ ਹਮਾਰਾ ਆਮ ਕੋ ਲਾਇਆ ਹੈ ਜਾਂ ਰਾਮ ਜੀ ਸਾਹਿਬ ਆਉ ਇੱਕ ਕਨਿਆ ਨਾਮ ਦਾ ਇੱਕ ਜਿਹੜਾ ਸਿੰਗਰ ਸੀ ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ ਇਹੋ ਜੇ ਲੋਕਾਂ ਨੇ ਤੇ ਵੀ ਮੈਨੂੰ ਲੱਗਦਾ ਕਿ ਬੰਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਦੇ ਸ਼ੁੱਡ ਨਾਟ ਡੂ ਥੈਟ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ ਉਹ ਜਾਇਜ਼ ਨਹੀਂ ਹੈ ਸਾਨੂੰ ਸਾਰੇ ਧਰਮ ਨਾਲ ਇਕੁਅਲ ਪਿਆਰ ਹੈਗਾ ਇੱਕੋ ਜਿਹਾ ਲਾਸਟ ਵਿੱਚ ਇੱਕ ਗ੍ਰੇਸੀ ਦਾ ਚਿਕ ਹੋ ਗਿਆ ਮੈਂ ਤਾਂ ਜਿਹੜੇ ਕੋਥੇ ਸਰੇ ਆ ਬੰਦਾ हां नहीं नहीं ਕੀਤਾ मैं तो कहना यार ओ उस टाइम ਤੁਹਾਡੇ ਚਿਹਰੇ ਤੇ ਖੁਸ਼ੀ ਦਾ ਮੋਹ ਨੋ ਨੋ ਦੇਖੋ ਗੱਲ ਇਹ ਕਿਸੇ ਦਾ ਵਿਆਹ ਚੱਲ ਰਿਹਾ ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਉਣੀ ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ ਉੱਥੇ ਕੋਈ ਵਿਗੜ ਨਹੀਂ ਪਾਉਣਾ ਹੈ ਮੇਰਾ ਫਰਜ ਬੰਦ ਹੈ ਪਰ ਹਾਂ ਚੰਗੇ ਬਹੁਤ ਸਾਰੇ ਗੀਤ ਗਾਨ गा ਰਹੇ ਸੀ ਸ਼ਬਦ ਗਾਨੇ ਸੀ ਕੋਈ ਇਤਰਾਜ਼ ਨਹੀਂ ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ ਹੂ ਆਰ ਯੂ ਟੂ ਸੇ ਐਨੀਥਿੰਗ ਅਬਾਊਟ ਐਨੀ ਧਰਮ ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਗੱਲ ਕਰੇਗਾ ਉਹ ਰਾਜਾ ਬੜੀ ਨੂੰ برداشت ਨਹੀਂ ਆਦਰਵਾਇਜ਼ ਕਨਈਆ ਮਿੱਤਲ ਇਜ਼ ਓਪਨ ਟੂ ਸਿੰਗ ਅ ਸੌਂਗ ਜਿੱਥੇ ਮਰਜੀ ਗਾਣੇ ਗਾਵੇ ਮੈਂ ਤਾਂ ਹੱਤਾ ਵੀ ਖੁਸ਼ ਹੋ ਰਿਹਾ ਸੀ ਕਿ ਆਦਰਨੀਆ ਰਵਨੀਤ ਸਿੰਘ ਬਿੱਟੂ ਜੀ ਨੇ ਆਪਦੀ ਪੱਗ ਪੰਜ ਵਾਰ ਕਨਈਆ ਮਿੱਤਲ ਜੀ ਦੇ ਪੈਰਾਂ 'ਚ ਰੱਖਤੀ ਹੈ ਸਰਦਾਰਾਂ ਦੀ ਪੱਗ ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ ਤਾਜ ਪੰਜ ਬਾੜ ਉਹ ਇੱਕ ਕਲਾਕਾਰ ਹੈ ਭਗਵਾਨ ਨਹੀਂ ਹੈ ਤੁਸੀਂ ਇਹ ਵੀ ਉਹ ਕਲਾਕਾਰ ਹੈ ਭਗਵਾਨ ਨਹੀਂ ਹੈ ਹਜ਼ਾਰਾਂ ਕਲਾਕਾਰ ਨੇ ਜਿਹੜੇ ਮਾਤਾ ਰਾਣੀ ਦੇ ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ ਤੇ ਉਮਰ 'ਚ ਵੀ ਛੋਟਾ ਹੈ ਪੂਰੇ ਪੈਰਾਂ 'ਚ ਪੱਗ ਰੱਖਦੇ ਨਹੀਂ ਮੈਂ ਸਮਝਦਾ ਕਿ ਇਸ ਤੋਂ ਵੱਧ ਮੈਂ ਤਾਂ ਤਦ ਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਇਹ ਔਰੀ ਇਦਰਾ ਤਾਂ ਵੀ ਪੱਗ ਰੱਖ ਰਿਹਾ ਕਿਸੇ ਦੇ ਚਰਨ ਵਿੱਚ ਪੱਗ ਰਾਮ ਭਗਵਾਨ ਦੇ ਚਰਨਾਂ ਚ ਰੱਖੀ ਜਾ ਸਕਦੀ ਹੈ ਮੱਥਾ ਟੇਕਿਆ ਜਾ ਸਕਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚ ਮੱਥਾ ਟੇਕਿਆ ਜਾ ਸਕਦਾ ਇੱਕ ਆਮ ਆਦਮੀ ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ ਸੰਗੀਤਕਾਰ ਹੈ ਸਰਫ ਲਾਸਟ ਕੁਸ਼ਨ ਸੈਂਟਰ ਦੇ ਵਿੱਚ ਆਨ ਐਨਡੀਏ ਲਾਈਕਲੀ ਟੂ ਫਾਰਮ ਗਵਰਨਮੈਂਟ ਕੀ ਚੈਲੰਜਸ ਤੁਸੀਂ ਐਕਸਪੈਕਟ ਕਰਦੇ ਹੋ ਸੋ ਸਿਰ ਸਿੱਧਾ ਅਸੀਂ ਪਹਿਲਾਂ ਕਹਿੰਦੇ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ ਹੁਣ ਮੈਨੂੰ ਲੱਗਦਾ ਹੈ ਕਿ ਮжоਰਿਟੀ ਕਾਫੀ ਸਾਨੂੰ ਲੋਕਾਂ ਨੂੰ ਮਿਲੀ ਹੈ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਹੈ ਜਿਨ੍ਹਾਂ ਦੇ ਉੱਤੇ ਕਬਜ਼ਾ ਹੈ ਅਸੀਂ ਉੱਥੇ ਲੜਾਈ ਲੜਾਂਗੇ ਚੈਲੰਜਸ ਤਾਂ ਹੈਗੀ ਹੈ ਨੈਚੁਰਲੀ ਇੱਕ ਐਸਾ ਵਿਅਕਤੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਜਿਨ੍ਹਾਂ ਨੇ ਮੈਨੂੰ ਲੱਗਦਾ ਹੈ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਬਿਲਕੁਲ ਨਾਤਾ ਹੀ ਤੋੜਿਆ ਹੋਇਆ ਸੋ ਬਹੁਤ ਸਾਰੇ ਚੈਲੰਜਸ ਹੈਗੇ ਬਟ ਵੀ ਵਿਲ ਫਾਈਟ No problem ਲੇ ਬੜਿੰਗ ਦੀ ਜਿੱਤੇ ਜਿੱਤੇ ਕਹਿੰਦੇ ਟੌਚਰ ਪਿਆ ਗੁੱਡੀਆਂ ਘਿਸ ਜਾਂਦੀਆਂ ਹੁਣ ਐਤ ਕੀ ਲੁਧਿਆਣੇ ਤੋਂ ਗੁੱਡੀ ਕਿਸੀ ਤੇਰੀ ਗੁੱਡੀਆਂ ਤਾਂ ਕੇਸੀਆਂ ਨਹੀਂ ਮੈਂ ਘਸਾ ਦੇ ਮੈਂ